ਵੀ ਦੱਸੋ ਕਿੰਨਾ ਵਾਧਾ ਬਣਾ ਸਕਦੇ? ਬਿਲਡਿੰਗ ਇੰਸਪੈਕਟਰ ਹੋ ਤੁਸੀਂ।
ਨਕਸ਼ੇ ਦੁਕਾਨਾਂ ਬਣ ਰਹੀਆਂ, ਕੀ ਕਹੋਗੇ ਇਹਦੇ ਬਾਰੇ?
ਤੁਸੀਂ ਕੀ ਕਹੋਗੇ, ਦੱਸੋ।
ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਚੈੱਕ ਦਫ਼ਤਰ ਆ ਜਾਓ ਜੀ।
ਤੁਸੀਂ ਮੌਕੇ ਤੇ ਆਏ ਹੋ ਹੁਣ, ਉਰੇ ਜਵਾਬ ਦਿਓ ਨਾ।
ਕੋਈ ਨਹੀਂ, ਮੌਕੇ ਤੇ ਆ, ਦਫ਼ਤਰ ਆ ਜਾਓ।
ਨਹੀਂ, ਜਵਾਬ ਤਾਂ ਦਿਓ ਨਾ।
ਦਫ਼ਤਰ ਆ ਜਾਓ।
ਮੌਕਾ ਦੇਖਣ ਜਿੱਥੇ ਤੁਸੀਂ ਮੌਕੇ ਤੇ ਆਏ ਹੋ, ਉਰੇ ਦੁਕਾਨਾਂ ਬਣ ਰਹੀਆਂ।
ਦਫ਼ਤਰ ਆ ਜਾਓ। ਦਫ਼ਤਰ ਆ ਜਾਓ।
ਪਾਸ ਹੋ ਗਿਆ।
ਉਰੇ ਸ਼ਹਿਰ ਦੇ ਵਿੱਚ ਤੁਸੀਂ ਮੇਰੇ ਕਾਹਦੇ ਮਗਰ ਪਏ ਹੋ? ਬਾਕੀ ਹੋਰ ਆਏ ਨਹੀਂ? ਹੋਰ ਅਫਸਰ ਨਹੀਂ ਆਏਗੇ?
ਨਹੀਂ ਨਹੀਂ,
ਤੁਸੀਂ ਮੇਰੇ ਕਾਹਦੇ ਮਗਰ ਪਏ ਹੋ? ਤੁਸੀਂ ਮੇਰੇ ਕਾਹਦੇ ਮਗਰ ਪਏ ਹੋ? ਬਾਕੀ ਹੋਰ ਆਏ ਨਹੀਂ? ਹੋਰ ਅਫਸਰ ਨਹੀਂ ਆਏਗੇ?
ਨਹੀਂ ਨਹੀਂ,
ਤੁਸੀਂ ਕੌਣ ਹੋ ਬਾਈ ਜੀ ਆਰਡਰ ਲੈਣਾ ਮੇਰੇ ਕੋਲ?
ਅਸੀਂ ਕਿਉਂ ਨਹੀਂ?
ਤੁਸੀਂ ਮੇਰੇ ਤੋਂ ਆਰਡਰ ਲੈਣਾ ਕੌਣ ਹੁੰਦੇ ਹੋ? ਆਰਡਰ ਪੁੱਛਣ ਵਾਲੇ ਕੌਣ ਹੁੰਦੇ ਤੁਸੀਂ ਮੇਰੇ ਕੋਲ? ਨਹੀਂ, ਕੌਣ ਹੁੰਦੇ? ਪ੍ਰੈਸ ਵਾਲੇ ਹੁੰਦੇ ਹੋ ਤੁਸੀਂ?
ਅਸੀਂ ਜਾਣਕਾਰੀ ਦੇਣੀ ਅਸੀਂ ਜਾਣਕਾਰੀ ਦੇਣੀ।
ਦਿਖਾਓ ਕਿੱਥੇ ਤੁਸੀਂ। ਕੋਈ ਨਹੀਂ, ਤੁਸੀਂ ਆਓ ਦਫ਼ਤਰ, ਦਫ਼ਤਰ ਦਿਖਾਓ, ਦਿਖਾਉਂਦੇ ਆ।
ਤੁਸੀਂ ਇੱਥੇ ਕਿਉਂ ਨਹੀਂ ਆ ਗਏ?
ਤੁਸੀਂ ਦਫ਼ਤਰ ਆ ਜਾਓ, ਈਓ ਸਾਹਿਬ ਦੱਸਦੇ ਨੇ।
ਹੈ ਜੀ।
ਦੇਖੋ ਕਿਵੇਂ ਬਿਲਡਿੰਗ ਅਫਸਰ ਪੱਤਰਕਾਰਾਂ ਦੇ ਸਵਾਲਾਂ ਤੋਂ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਮਲੇਰ ਕੋਟਲਾ ਦੀਆਂ ਨੇ, ਜਿੱਥੇ ਕਮਲ ਸਿਨੇਮਾ ਵਾਲੀ ਜਗ੍ਹਾ ਤੇ ਕਿਸੇ ਪੈਮਾਇਸ਼ ਦੇ ਚੱਲਦਿਆਂ ਨਿਸ਼ਾਨਦੇਹੀ ਕਰਨ ਅਤੇ ਨਗਰ ਕੌਂਸਲ ਦੇ ਬਿਲਡਿੰਗ ਅਫਸਰ ਨੂੰ ਉਦੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਪੱਲਾ ਛੁਡਾ ਕੇ ਭੱਜਦਿਆਂ ਦੇਖਿਆ ਗਿਆ, ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਉਕਤ ਕਾਰਵਾਈ ਸੰਬੰਧੀ ਲਿਖਤੀ ਹੁਕਮ ਦਿਖਾਉਣ ਲਈ ਕਿਹਾ। ਪੱਤਰਕਾਰਾਂ ਨੇ ਉਹਨਾਂ ਨੂੰ ਉਕਤ ਜਗ੍ਹਾ ਤੇ ਮੇਨ ਰੋਡ ਤੇ ਬਣ ਰਹੀਆਂ ਦੁਕਾਨਾਂ ਸੰਬੰਧੀ ਜਦੋਂ CLU certificate ਜਾਰੀ ਹੋਣ ਅਤੇ ਉਕਤ ਦੁਕਾਨਾਂ ਦੇ ਨਕਸ਼ੇ ਪਾਸ ਹੋਣ ਸੰਬੰਧੀ ਪੁੱਛਿਆ ਤਾਂ ਬਿਲਡਿੰਗ ਅਫਸਰ ਨੇ ਕਿਹਾ ਕਿ ਦਫ਼ਤਰ ਆ ਕੇ ਕਾਰਜ ਸਾਧਕ ਅਫਸਰ ਨਾਲ ਗੱਲ ਕਰ ਲੈਣਾ। ਜਦੋਂ ਬਾਅਦ 'ਚ ਨਗਰ ਕੌਂਸਲ ਦਫ਼ਤਰ ਪੁੱਜ ਕੇ ਕਰੀਬ 10 ਪੱਤਰਕਾਰਾਂ ਨੇ ਕਾਰਜ ਸਾਧਕ ਅਫਸਰ ਨੂੰ ਉਕਤ ਕਾਰਵਾਈ ਸੰਬੰਧੀ ਪੁੱਛਿਆ ਤਾਂ ਉਹਨਾਂ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਓ। ਮਲੇਰਕੋਟਲਾ ਤੋਂ ਸਲੀਮ ਦੀ ਰਿਪੋਰਟ।
ਵੀ ਪੈ ਗਿਆ, ਲੋਕਾਂ ਨੂੰ ਸ਼ੱਕ ਇਹ ਹੈ ਕਿ ਮਤਲਬ ਉਹਨਾਂ ਦੇ ਨਕਸ਼ੇ ਪਾਸ।
ਦੇਖੋ, ਜਿਹੜੀ ਕੋਈ ਜਿੱਥੇ ਪਹਿਲਾਂ ਸ਼ਾਪ ਬਣੀਆਂ ਹੋਈਆਂ ਸੀ ਤੇ ਜਿਹੜੀਆਂ ਸ਼ਾਪ ਢਾਈਆਂ ਨੇ, ਅੰਦਰ ਜਿਹੜਾ ਕਮਲ ਸਿਨੇਮੇ ਦੀ ਜਿਹੜੀ ਅੰਦਰਲੀ ਕੰਪਲੈਕਸ ਆ, ਉੱਥੇ ਦਾ ਕੋਈ ਨਕਸ਼ਾ ਨਹੀਂ। ਜਿਹੜੀਆਂ ਬਾਉਂਡਰੀ ਤੇ ਬਾਹਰ ਜਿਹੜੀਆਂ ਸ਼ਾਪ ਬਣੀਆਂ ਹੋਈਆਂ ਨੇ, ਹਾਂ, ਬਾਹਰ ਵਾਲੀਆਂ, ਉਹਨਾਂ ਦੇ ਵਿੱਚੋਂ ਜਿਹੜੇ ਨਕਸ਼ੇ ਪਾਸ, ਕੁਝ ਪਾਸ ਹੋਏ ਨੇ, ਨਕਸ਼ੇ ਪਾਸ ਹੋਏ ਨੇ ਉਹਨਾਂ ਦੀ।
ਬਾਹਰ ਵਾਲੀਆਂ ਦੀ ਗੱਲ
ਜੇ ਕੋਈ ਬਿਨਾਂ ਨਕਸ਼ੇ ਤੋਂ ਹੋਊਗਾ, ਅਸੀਂ ਕਾਰਵਾਈ ਕਰਾਂਗੇ।
ਮਤਲਬ ਤੁਹਾਡਾ ਕਹਿਣ ਦਾ ਕਿ ਜਿਹੜੀਆਂ ਬਾਉਂਡਰੀ ਦੇ ਉੱਪਰ ਤੁਸੀਂ ਕਹਿ ਰਹੇ ਹੋ ਦੁਕਾਨਾਂ ਬਣੀਆਂ, ਲੈਂਟਰ ਪੈ ਗਿਆ,
ਹਾਂ ਜੀ, ਹਾਂ, ਕੋਈ ਵੀ ਦੁਕਾਨ ਬਣੀ ਹੈ, ਮੈਂ ਪ੍ਰੋਪਰ ਉੱਥੇ ਗਿਆ ਨਹੀਂ ਸਾਈਟ ਤੇ। ਜੇ ਕੋਈ ਹੁਣ ਬਣੀ ਹੈ ਤਾਂ ਉਹਦਾ ਨਕਸ਼ਾ ਪਾਸ ਹੋਊਗਾ, ਬਾਕੀ ਜੇ ਨਹੀਂ ਬਣੀ ਅਸੀਂ ਉਹ 'ਤੇ ਕਾਰਵਾਈ ਕਰਾਂਗੇ।
ਅੱਛਾ, ਇੱਕ ਤੁਹਾਡੇ ਜਿਹੜੇ ਮੁਲਾਜ਼ਮ ਨੇ ਅੱਜ ਜਾ ਕੇ ਕੁਝ, ਜਿਸ ਤਰ੍ਹਾਂ ਤੁਸੀਂ ਦੱਸਿਆ ਪਹਿਲਾਂ, ਨਿਸ਼ਾਨ ਲਾ ਕੇ ਆਏ ਨੇ, ਤੁਸੀਂ ਕਿਹਾ ਵੀ ਉੱਥੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਮੈਂ ਨਹੀਂ ਕਹਿ ਰਿਹਾ ਹੈਗਾ, ਇਹ ਕੋਈ ਨਿਸ਼ਾਨਦੇਹੀ ਹੋਈ ਸੀ, ਰੈਵਨਿਊ ਡਿਪਾਰਟਮੈਂਟ ਤਹਿਸੀਲਦਾਰ ਸਾਹਿਬ ਨੇ ਕਰੀ ਹੈ। ਜਿੱਥੇ ਵੀ ਇਨਕਰੋਚਮੈਂਟ ਸੀ, ਇੱਕ ਸਾਈਡ 4 ਫੁੱਟ ਹੈ, ਇੱਕ ਸਾਈਡ 0 ਹੈ। ਉਹਨੂੰ ਕਲੈਰੀਫਾਈ ਕਰਨ ਵਾਸਤੇ ਦੁਕਾਨਾਂ ਦੀ ਵੀ ਕਿਹਦੀ ਦੁਕਾਨ, ਅਸੀਂ ਐਵੇਂ ਸਾਰਿਆਂ ਨੂੰ ਕਹਿੰਦੇ ਵੀ ਸਾਰਿਆਂ ਦਾ 4 ਫੁੱਟ ਆਉਂਦਾ, ਸਾਰਿਆਂ ਦੇ ਨਹੀਂ ਆਉਂਦਾ ਹੈਗਾ, ਕਿਸੇ ਦਾ ਘੱਟ ਜਾਂ ਕਿਸੇ ਦਾ ਵੱਧ।
ਕਦੋਂ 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 ਦੀ ਪੈਮਾਇਸ਼ ਹੈ?
ਕਿਹੜੀ ਜੀ?
ਜਿਹੜੀ ਪੈਮਾਇਸ਼ ਦੇ ਆਧਾਰ ਦੇ ਉੱਪਰ ਮਤਲਬ ਉਹ
ਇਹ ਪਿੱਛੇ ਨਿਸ਼ਾਨ ਮੇਰੇ ਆਉਣ ਤੋਂ ਪਹਿਲਾਂ ਦੀ ਨਿਸ਼ਾਨਦੇਹੀ ਹੋਈ ਹੋਈ ਹੈ ਤਹਿਸੀਲਦਾਰ ਸਾਹਿਬ।
6 ਮਹੀਨੇ ਹੋ ਗਏ।
ਆਈਡੀਆ ਮੈਨੂੰ ਡੇਟ ਨਹੀਂ ਕਨਫਰਮ।
ਸਰ, ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਨੇ, ਕੀ ਉਹਨਾਂ ਤੇ ਕੋਈ ਕਾਰਵਾਈ?
ਹਾਂ, ਜਿਨ੍ਹਾਂ ਤੇ ਵੀ ਕੋਈ ਬਣੂਗੀ ਕਾਰਵਾਈ ਕਰਾਂਗੇ ਜੀ, ਜਿਨ੍ਹਾਂ ਤੇ
ਮਤਲਬ ਇਹ ਬਦਲਾਖੋਰੀ ਦੇ?
ਕੋਈ ਬਦਲਾਖੋਰੀ ਨਹੀਂ ਜੀ, ਬਦਲਾਖੋਰੀ ਕੋਈ ਨਹੀਂ ਹੈਗੀ।
ਸਰ, ਇਸ ਤੋਂ ਇਲਾਵਾ ਹੋਰ ਵੀ ਜਗ੍ਹਾ ਨਿਸ਼ਾਨਦੇਹੀਆਂ ਹੋ ਰਹੀਆਂ ਮਲੇਰਕੋਟਲੇ 'ਚ?
ਜਿੱਥੇ ਕਿਤੇ ਸਾਨੂੰ ਆਉਂਦੀ ਹੈ ਕੋਈ ਕੰਪਲੇਂਟ, ਸਾਨੂੰ ਪਤਾ ਲੱਗਦਾ, ਅਸੀਂ ਕਰਾਉਂਦੇ ਹਾਂ।
ਲੁਧਿਆਣਾ ਬਾਈਪਾਸ ਤੇ?
ਹੁਣ ਲੁਧਿਆਣਾ ਬਾਈਪਾਸ ਤੇ ਆਉਣੀ ਸੀ, ਉਦੋਂ ਕੋਈ ਮਸ਼ੀਨ ਚਾਹੀਦੀ ਸੀ ਉਹਨਾਂ ਨੂੰ, ਰੈਵਨਿਊ ਡਿਪਾਰਟਮੈਂਟ ਨੂੰ, ਉਹ ਹੁਣ ਮਸ਼ੀਨ ਨਾ ਕਰਾਉਣਗੇ ਕਿਉਂਕਿ ਮੈਨੂਅਲ ਹੋ ਨਹੀਂ ਰਹੀ ਸੀ ਉੱਥੇ।
ਸਰ, ਵਾਧਰਾ ਕਿੰਨਾ ਹੋਣਾ ਚਾਹੀਦਾ ਦੁਕਾਨ ਤੇ ਜਾਂ ਮਕਾਨ ਤੇ? ਵਾਧਰਾ ਕਿੰਨਾ ਪਿਆ ਵਧਾ ਸਕਦਾ ਬੰਦਾ?
ਬਾਦਰਾ ਤਾਂ ਜੀ ਉਹ ਆਪਣੀ ਲਿਮਟ ਦੇ ਅਨੁਸਾਰ ਜਿੰਨਾ ਜਿੰਨਾ ਉਹਦਾ ਬਣਦਾ ਹੈ, ਉਹਦਾ ਏਰੀਆ ਹੈਗਾ, ਉੱਥੇ ਤੱਕ ਪਾ ਸਕਦਾ।
ਸਰਕਾਰ ਵੱਲੋਂ ਕੋਈ ਹੋ ਗਏ 1.5 ਫੁੱਟ, 2 ਫੁੱਟ।
ਉਹ ਇੰਜੀਨੀਅਰਿੰਗ ਬ੍ਰਾਂਚ ਤੁਹਾਨੂੰ ਦੱਸ ਦੇਣਗੇ, ਉਹਨਾਂ ਦਾ ਪਤਾ ਕਰਕੇ।
ਸਰ, ਜਿਹੜੀਆਂ ਆਮ ਦੁਕਾਨਾਂ ਦੇ ਮੂਹਰੇ ਜਿਹੜੇ ਮਤਲਬ ਕਬਜ਼ੇ ਹੋਏ ਹੋਏ ਨੇ, ਉਹਨਾਂ ਵਾਸਤੇ ਵੀ ਕਾਰਵਾਈ ਹੋਈ?
ਹਾਂਜੀ, ਬਿਲਕੁਲ ਹੋਊਗੀ।
ਪਰ ਸ਼ਹਿਰ ਦੇ ਵਿੱਚ ਤਾਂ ਸਰ ਬਹੁਤ 15 15 20 20 ਫੁੱਟ
ਕਰਾਂਗੇ ਜੀ, ਜ਼ਰੂਰ ਕਰਾਂਗੇ, ਜਿੱਥੇ ਜਿੱਥੇ ਹੋਣ ਵਾਲੀ ਹੈ ਕਾਰਵਾਈ ਕਰਾਂਗੇ।